ਗੁਰਮੁਖ ਪਿਆਰਿਓ, ਦੇਖੋ ਜੀ, ਕਈ ਵਾਰੀ ਨਾ ਬੜੀ ਡੂੰਘੀ ਗੱਲ ਅਸੀਂ ਕਿਸੇ ਕਹਾਣੀ ਦੁਆਰਾ, ਸਾਖੀ ਦੁਆਰਾ ਜਲਦੀ ਸਮਝ ਜਾਂਦੇ ਹਾਂ। ਤਾਂ ਆਓ ਆਪਾਂ ਵੀ ਸਮਝਣ ਦਾ ਯਤਨ ਕਰੀਏ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਜੀ ਮੈਂ ਇੰਨੇ ਪਾਠ ਕਰਦਾ ਜਾਂ ਮੈਂ ਇੰਨਾ ਜਾਪ ਕਰਦੀ ਹਾਂ, ਸੇਵਾ ਵੀ ਕਰਦੀ ਹਾਂ ਜਾਂ ਕਰਦਾ ਹਾਂ, ਪਰ ਕਿਉਂ ਨਹੀਂ ਸਾਨੂੰ ਫਲ ਮਿਲਦਾ? ਇਸੇ ਗੱਲ ਨੂੰ ਲੈ ਕੇ ਆਓ ਇੱਕ ਕਬੂਤਰ ਤੇ ਕਬੂਤਰੀ ਦੀ ਛੋਟੀ ਜਿਹੀ ਕਹਾਣੀ ਆ, ਇੱਕ ਸਾਖੀ ਆ, ਉਹਦੇ ਦੁਆਰਾ ਇਹਨੂੰ ਸਮਝਣ ਦਾ ਆਪਾਂ ਯਤਨ ਕਰਦੇ ਹਾਂ। ਦੇਖੋ ਜੀ, ਕੋਈ ਰਿਖੀ ਸੀਗੇ, ਉਹਨਾਂ ਦੇ ਘਰੇ ਕਿਸੇ ਪੁੱਤਰ ਦਾ ਜਨਮ ਹੋਇਆ। ਜਨਮ ਤੋਂ ਹੀ ਸੁਭਾਅ ਜਿਹੜਾ ਸੀਗਾ ਉਹ ਭਜਨ ਬੰਦਗੀ ਵਾਲਾ ਸੀਗਾ। ਇਸੇ ਕਰਕੇ ਜੰਗਲ ਦੇ ਵਿੱਚ ਜਾ ਕੇ ਤਪੱਸਿਆ ਕੀਤੀ ਆ, ਇੰਨਾ ਤਪ ਕੀਤਾ, ਲੰਮਾ ਸਮਾਂ ਤਪ ਕੀਤਾ। ਜਿਵੇਂ ਤੁਸੀਂ ਵੇਖਿਆ ਹੋਣਾ, ਬਹੁਤ ਸਾਰੇ ਸਾਧੂ ਅੱਖਾਂ ਮੀਟ ਕੇ ਬੈਠੇ ਰਹਿੰਦੇ ਆ, ਸਮਾਧੀਆਂ ਲਾ ਲੈਂਦੇ ਆ। ਇੱਦਾਂ ਹੀ ਉਹ ਰਿਖੀ ਦੇ ਪੁੱਤਰ ਨੇ ਕੀਤਾ। ਹੁਣ ਰੱਬ ਨੇ ਸੋਚਿਆ ਕਿ ਮੈਂ ਕੋਈ ਕਲਾ ਵਰਤਾਵਾਂ, ਕਲਾ ਕੋਈ ਵਰਤਾਈ ਜਾਵੇ ਜਿਹਦੇ ਕਰਕੇ ਇਹਨੂੰ ਸਮਝ ਆਵੇ ਕਿ ਇੱਦਾਂ ਤਪੱਸਿਆ ਕੀਤੀ, ਤਪ ਕੀਤਾ, ਹਠ ਕੀਤਾ, ਪਰ ਗੁਰੂ ਤੋਂ ਬਿਨਾਂ ਬੰਦੇ ਦੀ ਗਤ ਨਹੀਂ ਹੁੰਦੀ। ਕਿਉਂਕਿ ਜਦੋਂ ਵੀ ਬੰਦਾ ਨਾ ਗੁਰੂ ਤੋਂ ਬਿਨਾਂ ਕੁਝ ਵੀ ਕਰਦਾ, ਦਾਨ ਪੁੰਨ ਵੀ ਕਰਦਾ, ਜਪ ਤਪ ਵੀ ਕਰਦਾ, ਬੰਦੇ ਦਾ ਕੀਤਾ ਬਿਰਥਾ ਚਲਾ ਜਾਂਦਾ। ਰੱਬ ਨੇ ਇੱਕ ਵਿਧੀ ਬਣਾਈ, ਦੋ ਪੰਛੀ ਭੇਜੇ, ਕਬੂਤਰ ਤੇ ਕਬੂਤਰੀ, ਉਹਨੂੰ ਸਮਝਾਉਣ ਵਾਸਤੇ। ਇੱਕ ਨਰ ਸੀ ਤੇ ਇੱਕ ਮਾਦਾ ਸੀ। ਉਹਨਾਂ ਨੇ ਏਡੀ ਵੱਡੀ ਗੱਲ ਕਿਵੇਂ ਸਮਝਾਈ? ਬਹੁਤ ਵੱਡੀ ਗੱਲ ਉਹਨੂੰ ਸਮਝ ਆ ਗਈ ਰਿਖੀ ਦੇ ਪੁੱਤਰ ਨੂੰ, ਕਿਉਂਕਿ ਉੱਥੇ ਆ ਕੇ ਉਹ ਇੱਕ ਦੂਜੇ ਨੂੰ ਕਹਿਣ ਲੱਗੇ ਆ। ਕਬੂਤਰ ਨੇ ਕਬੂਤਰੀ ਨੂੰ ਕਿਹਾ ਕਿ ਹੁਣ ਆਂਡੇ ਦੇਣ ਦਾ ਸਮਾਂ ਹੈ, ਪਰ ਆਂਡੇ ਆਪਾਂ ਕਿੱਥੇ ਦਈਏ? ਫਿਰ ਉਹ ਕਬੂਤਰ ਕਹਿੰਦਾ ਤੂੰ ਇਉਂ ਕਰ, ਇਹ ਰਿਖੀ ਦੀਆਂ ਜਿਹੜੀਆਂ ਜਟਾਵਾਂ ਨੇ ਇਹਨੂੰ ਆਪਦਾ ਆਲ੍ਹਣਾ ਹੀ ਸਮਝ ਕੇ ਇਹਦੇ ਵਿੱਚ ਹੀ ਆਪਦੇ ਆਂਡੇ ਦੇ ਦੇ। ਉਹ ਕਹਿਣ ਲੱਗੀ ਕਬੂਤਰੀ, ਇਹ ਕਿਵੇਂ ਹੋ ਜਾਏਗਾ? ਇਹ ਰਿਖੀ ਤਾਂ ਨਿਗੁਰਾ ਵਾ, ਮੰਨਿਆ ਇਹ ਰਿਖੀ ਆ, ਅੱਖਾਂ ਵੀ ਮੀਟਦਾ, ਤਪੱਸਿਆ ਵੀ ਕਰਦਾ, ਪਰ ਅਸੀਂ ਤਾਂ ਪਹਿਲੇ ਕਰਮਾਂ ਦੇ ਮਾਰੇ ਹਾਂ, ਸਾਨੂੰ ਤਾਂ ਕਿੰਨੀਆਂ ਜੂਨਾਂ ਵਿੱਚ ਭੁਗਤ ਕੇ ਆ ਕਬੂਤਰ ਦੀ ਜੂਨ ਮਿਲੀ ਹੋਈ ਆ। ਜੇ ਆਪਾਂ ਇਹ ਨਿਗੁਰੇ ਦੀਆਂ ਜਟਾਵਾਂ ਵਿੱਚ ਆਲ੍ਹਣਾ ਬਣਾ ਲਿਆ, ਪਤਾ ਨਹੀਂ ਕਿੰਨੀਆਂ ਕੁ ਟੇਢੀਆਂ ਜੂਨਾਂ ਵਿੱਚ ਭੁਗਤਣਾ ਪੈਣਾ ਸਾਨੂੰ। 84 ਲੱਖ ਜੂਨਾਂ ਨੇ, ਅਸੀਂ ਤਾਂ ਜੂਨਾਂ ਦੇ ਚੱਕਰਾਂ 'ਚੋਂ ਮੁਕਤ ਹੋਣਾ ਕਿ ਹੋਰ ਪੈਣਾ? ਨਹੀਂ ਨਹੀਂ, ਮੈਂ ਇਹਦੀਆਂ ਜਟਾਵਾਂ ਵਿੱਚ ਆਂਡੇ ਨਹੀਂ ਦੇ ਸਕਦੀ। ਹੁਣ ਉਹ ਜਿਹੜਾ ਰਿਖੀ ਸੀਗਾ ਉਹਨੂੰ ਇਹ ਸਾਰੀਆਂ ਗੱਲਾਂ ਪਤਾ ਲੱਗ ਗਈਆਂ, ਉਹਨੇ ਸਮਝ ਲਈਆਂ, ਉਹਨੂੰ ਭਾਸ਼ਾ ਸਮਝ ਆ ਗਈ। ਕਹਿਣ ਲੱਗਾ ਵੀ ਮੈਂ ਨਿਗੁਰਾ, ਮੇਰੀਆਂ ਜਟਾਵਾਂ ਵਿੱਚ ਇੱਕ ਕਬੂਤਰੀ ਨੇ ਆਂਡੇ ਦੇਣ ਤੋਂ ਇਨਕਾਰ ਕਰ ਦਿੱਤਾ, ਹੱਦ ਹੋ ਗਈ, ਕਮਾਲ ਹੋ ਗਈ, ਨਿਗੁਰੇ ਪੁਣੇ ਵਿੱਚ ਰਹਿਣ ਦੀ ਠੋਕਰ ਵੱਜੀ ਆ। ਫੇਰ ਇਹ ਆਪਦੇ ਪਿਤਾ ਜੀ ਕੋਲ ਆਇਆ, ਰਿਖੀ ਜੀ ਕੋਲ ਆਇਆ, ਸਾਰੀ ਵਾਰਤਾ ਦੱਸੀ ਆ। ਕਹਿਣ ਲੱਗੇ ਜੀ ਮੈਂ ਗੁਰੂ ਧਾਰਨ ਕਰਨਾ ਚਾਹੁੰਦਾ।
ਇਹ ਰਿਖੀ ਨੇ ਸੋਚਿਆ, ਕਿਉਂ ਇਹ ਰਿਖੀ ਕੌਣ ਸੀਗੇ ਭਲਾ? ਇਹ ਬਿਆਸ ਰਿਖੀ ਜੀ ਸੀਗੇ ਤੇ ਇਹਨਾਂ ਦਾ ਪੁੱਤਰ ਸੁਖਦੇਵ ਮੁਨੀ ਸੀਗਾ। ਇਹ ਕਹਿਣ ਲੱਗੇ ਪੁੱਤਰ ਹੋਣ ਦੇ ਨਾਤੇ ਨਾ ਵੀ ਮੈਂ ਇਹਦਾ ਗੁਰੂ ਬਣ ਜਾਂ, ਇਹਨੇ ਮੇਰੇ ਤੇ ਸ਼ਰਧਾ ਜੀ ਨਹੀਂ ਰੱਖਣੀ, ਇਹਨੇ ਮੇਰੇ ਤੇ ਭਰੋਸਾ ਜਿਹਾ ਨਹੀਂ ਕਰਨਾ। ਕਹਿੰਦੇ ਤੂੰ ਇਉਂ ਕਰ, ਰਾਜੇ ਜਨਕ ਦੇ ਕੋਲ ਚਲਾ ਜਾ, ਉਹ ਵੱਡਾ ਭਗਤ ਵੀ ਆ ਤੇ ਮਾਇਆ ਵਿੱਚ ਉਦਾਸ ਰਹਿਣ ਵਾਲਾ ਵੀ ਆ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਆਪਦੇ ਪਿਤਾ ਤੋਂ ਆਗਿਆ ਲੈ ਕੇ ਉਹ ਕਬੂਤਰ ਕਬੂਤਰੀ ਦੀ ਠੋਕਰ ਗੱਲਾਂ ਉਹਨਾਂ ਦੀਆਂ ਵਾਰ-ਵਾਰ ਆ ਰਹੀਆਂ ਵੀ ਮੈਂ ਨਿਗੁਰਾ, ਮੈਂ ਨਿਗੁਰਾ, ਇਸ ਤਰ੍ਹਾਂ। ਤੇ ਚੱਲ ਕੇ ਨਾ ਸੁਖਦੇਵ ਮੁਨੀ ਰਾਜੇ ਜਨਕ ਦੇ ਮਹਿਲਾਂ 'ਚ ਆ ਗਿਆ। ਮਹਾਰਾਜੇ ਨੇ ਮੁਨੀ ਜਾਣ ਕੇ ਮਹਿਲਾਂ 'ਚ ਬੁਲਾਇਆ, ਜਿੱਥੇ ਉਹਦੀਆਂ ਰਾਣੀਆਂ ਸੀਗੀਆਂ ਤੇ ਉਹਦੇ ਪੈਰ ਝੱਸੇ ਜਾ ਰਹੇ ਆ, ਕੋਮਲ ਸੇਜਾ ਉੱਪਰ ਬਿਰਾਜਮਾਨ ਆ। ਦੇਖ ਕੇ ਸੁਖਦੇਵ ਮੁਨੀ ਨੂੰ ਘਿਰਨਾ ਜਿਹੀ ਹੋ ਗਈ। ਕਹਿੰਦਾ ਇਹ ਬੰਦਾ ਮੈਨੂੰ ਕਿੱਥੇ ਉਪਦੇਸ਼ ਗਿਆਨ ਕਰਵਾ ਦੂਗਾ, ਕਿਉਂਕਿ ਇਹ ਆਪ ਤਾਂ ਇਸਤਰੀਆਂ ਦੇ ਮੋਹ, ਇਹ ਮਹਿਲਾਂ ਦੇ ਮੋਹ 'ਚ ਫਸਿਆ ਹੋਇਆ, ਕਿੱਥੋਂ ਕਰਾ ਦੂਗਾ ਮੈਨੂੰ ਗਿਆਨ ਇਹ। ਨਿਰਾਸ਼ ਹੋ ਕੇ ਵਾਪਸ ਆ ਗਿਆ ਕਿ ਪਿਤਾ ਜੀ ਨੇ ਗਲਤ ਕੀਤਾ, ਮਾੜਾ ਕੀਤਾ, ਦੇਖੋ ਮੈਨੂੰ ਕਿਹੋ ਜਿਹੀ ਜਗ੍ਹਾ ਭੇਜਤਾ। ਹੁਣ ਜਦੋਂ ਆ ਰਹੇ ਆ ਨਾ, ਉੱਧਰ naradmuni ਨੇ ਇਹਦੇ ਰਸਤੇ ਵਿੱਚ ਇੱਕ ਨਦੀ ਦੇ ਕਿਨਾਰੇ ਰੇਤੇ ਦੀਆਂ ਟੋਕਰੀਆਂ ਭਰ ਭਰ ਕੇ ਨਦੀ 'ਚ ਸੁੱਟਣੀਆਂ ਸ਼ੁਰੂ ਕੀਤੀਆਂ, ਵਿਧੀ ਬਣਾਤੀ ਉੱਦਾਂ। ਸੁਖਦੇਵ ਮੁਨੀ ਨੇ naradmuni ਨੂੰ ਪਛਾਣਿਆ, ਨਮਸਕਾਰ ਕੀਤੀ ਤੇ ਪੁੱਛਿਆ, ਮੁਨੀ ਜੀ ਆਹ ਕੀ ਕਰੀ ਜਾਂਦੇ ਹੋ ਤੁਸੀਂ? naradmuni ਨੇ ਕਿਹਾ ਵੀ ਸਾਧੂ ਦਾ ਜੀਵਨ ਲੋਕ ਭਲਾਈ ਤੇ ਉਪਕਾਰ ਹੁੰਦਾ, ਇਸੇ ਲਈ ਮੈਂ ਲੋਕਾਂ ਦੀ ਮੁਸ਼ਕਲ ਨੂੰ ਸਮਝਦਿਆਂ ਲੋਕਾਂ ਨੂੰ ਨਦੀ ਪਾਰ ਕਰਨ ਲਈ ਵੀ ਬੜੀ ਦੂਰ ਤੋਂ ਘੁੰਮ ਕੇ ਆਉਣਾ ਪੈਂਦਾ, ਕਿੰਨਾ ਲੰਮਾ ਪੈਂਡਾ, ਜੇ ਮੈਂ ਨਦੀ 'ਤੇ ਪੌਲੀ ਬੰਨ੍ਹ ਦਿਆਂ ਤਾਂ ਕਰਕੇ ਮੈਂ ਸੇਵਾ ਕਰ ਰਿਹਾ ਇਹ। ਸੁਖਦੇਵ ਮੁਨੀ ਨੇ ਅੱਗੋਂ ਹੱਸ ਕੇ ਕਿਹਾ, ਨਾਰਦ ਜੀ ਜੋ ਤੁਸੀਂ ਰੇਤੇ ਦੀ ਟੋਕਰੀ ਨਦੀ ਵਿੱਚ ਸੁੱਟਦੇ ਹੋ ਉਹ ਤਾਂ ਨਦੀ ਦਾ ਪਾਣੀ ਰੋੜ੍ਹ ਕੇ ਲੈ ਜਾਂਦਾ। ਦੂਜੀ ਇਹ ਗੱਲ ਆ, ਅਣਜਾਣ ਤੋਂ ਅਣਜਾਣ ਬੰਦਾ ਵੀ ਸਮਝਦਾ, ਤੁਸੀਂ ਤਾਂ ਐਡੇ ਮੁਨੀ ਹੋ ਵੀ ਕਦੇ ਰੇਤੇ ਦੇ ਵੀ ਪੁਲ ਬਣੇ ਆ। ਅੱਗੋਂ naradmuni ਨੇ ਕਿਹਾ, ਸੁਖਦੇਵ ਜੀ ਗੱਲ ਤਾਂ ਤੁਹਾਡੀ ਠੀਕ ਆ, ਰੇਤੇ ਦੇ ਪੁਲ ਨਹੀਂ ਬਣਦੇ, ਪਰ ਗੱਲ ਇਹ ਵੀ ਠੀਕ ਆ, ਗੁਰੂ 'ਤੇ ਸ਼ੰਕਾ ਕਰਨ ਵਾਲਿਆਂ ਦੀ ਮੁਕਤੀ ਨਹੀਂ ਕਦੇ ਹੁੰਦੀ। ਉਹਨਾਂ ਦਾ ਕੀਤਾ ਜਪ ਤਪ ਇਹ ਪਾਣੀ ਵਿੱਚ ਪਏ ਰੇਤੇ ਵਾਂਗ ਹੀ ਚਲਿਆ ਜਾਂਦਾ, ਖਾਲੀ ਬਿਲਕੁਲ। ਜਿਹਦੇ ਕੋਲ ਤੂੰ ਉਪਦੇਸ਼ ਲੈਣ ਗਿਆ ਸੀ ਉਹ ਰਾਜੇ ਉੱਪਰ ਸ਼ੰਕਾ ਕੀਤਾ, ਤੇਰਾ ਵਿਰਾਗ ਕਮਜ਼ੋਰ ਪੈ ਗਿਆ। ਸੁਣਿਆ ਮੁਨੀ ਸੁਖਦੇਵ ਜਿਹੜਾ ਸੀ ਘਰੇ ਆ ਗਿਆ। ਪਿਤਾ ਜੀ ਨੇ ਵੀ ਇਹੀ ਗੱਲਾਂ ਕਹੀਆਂ। ਫਿਰ ਕਹਿੰਦਾ ਵੀ ਮੈਨੂੰ ਦੁਬਾਰਾ ਜਾਣਾ ਚਾਹੀਦਾ। ਵਾਰ-ਵਾਰ ਜਦੋਂ ਸੌਂ ਰਿਹਾ, ਉਹ ਕਬੂਤਰ ਕਬੂਤਰੀ ਦੀਆਂ ਗੱਲਾਂ ਹੀ ਦਿਮਾਗ ਵਿੱਚ ਆਈ ਜਾਂਦੀਆਂ ਕਿ ਮੈਂ ਨਿਗੁਰਾ ਹਾਂ, ਮੇਰੀਆਂ ਜਟਾਵਾਂ ਵਿੱਚ ਤਾਂ ਪੰਛੀ ਵੀ ਆਂਡੇ ਨਹੀਂ ਦੇ ਰਹੇ, ਕਮਾਲ ਦੀ ਗੱਲ ਆ, ਏਡਾ ਬੁਰਾ ਮੈਂ। ਫਿਰ ਮਹਾਰਾਜੇ ਜਨਕ ਕੋਲ ਰਾਜਾ ਜਨਕ ਵੱਡਾ ਭਗਤ ਸੀ, ਗੁਰਮੁਖ ਸੀ, ਉਹਦੇ ਕੋਲ ਉਪਦੇਸ਼ ਲੈਣ ਲਈ ਗਿਆ। ਅੱਗੋਂ ਡਿਉੜੀਦਾਰ ਨੇ ਇਹਨੂੰ ਬਾਹਰ ਖੜ੍ਹਾ ਕਰਕੇ ਰਾਜੇ ਜਨਕ ਨੂੰ ਮੁਨੀ ਦੇ ਆਉਣ ਬਾਰੇ ਦੱਸਿਆ ਵੀ ਇਹ ਸੁਖਦੇਵ ਮੁਨੀ ਜੀ ਆਏ ਆ। ਫਿਰ ਰਾਜੇ ਜਨਕ ਨੇ ਅੰਦਰ ਆਉਣ ਦੀ ਆਗਿਆ ਉਹਨਾਂ ਨੂੰ ਦੇ ਦਿੱਤੀ ਆ ਕਿ ਲੰਘ ਆਉਣ ਦਿਓ, ਪਰ ਇੱਕ ਸ਼ਰਤ ਰੱਖੀ ਆ ਵੀ ਜਿਹੜਾ ਇਹਨਾਂ ਕੋਲ ਸਾਜੋ ਸਮਾਨ ਆ, ਉਹ ਇਹਨਾਂ ਦੀ ਬੈਰਾਗਣ ਆ, ਇਹਨਾਂ ਦੀ ਜੋ ਖੂੰਡੀ ਆ, ਅਤੇ ਉਹ ਸਾਰਾ ਕੁਝ ਬਾਹਰ ਰੱਖ ਕੇ ਆਉਣਗੇ। ਇਸ ਤਰ੍ਹਾਂ ਹੀ ਕੀਤਾ ਗਿਆ। ਫਿਰ ਉਹ ਮੁਨੀ ਜੀ ਨੇ ਕੀ ਕੀਤਾ, ਜਿਹੜਾ ਆਪਦਾ ਸਾਜੋ ਸਮਾਨ ਸੀਗਾ, ਇੱਕ ਪੋਟਲੀ ਸੀ, ਤੂੰਬੀ ਸੀ, ਬੈਰਾਗਣ ਸੀ, ਉਹ ਬਾਹਰ ਰੱਖ ਦਿੱਤੀ ਆ। ਸੁਖਦੇਵ ਮੁਨੀ ਜੀ ਰਾਜੇ ਦੇ ਮਹਿਲਾਂ 'ਚ ਆਏ ਆ। ਜਦੋਂ ਅੰਦਰ ਗਏ ਆ ਤੇ ਉਹਨਾਂ ਨੇ ਆਪਦੀ ਉੱਥੇ ਕਲਾ ਵਰਤਾਈ ਆ। ਬੜਾ ਹੀ ਆਦਰ ਮਾਣ ਕੀਤਾ, ਕੋਲ ਬਿਠਾਇਆ, ਆਖਿਆ ਜੀ ਗਿਆਨ ਚਰਚਾ ਸ਼ੁਰੂ ਕੀਤੀ ਜਾਵੇ। ਰਾਜੇ ਜਨਕ ਨੇ ਰੱਬ ਦੀਆਂ ਗੱਲਾਂ ਹੀ ਕੀਤੀਆਂ। ਇੰਨੇ ਸਮੇਂ ਵਿੱਚ ਕੀ ਹੋਇਆ, ਡਿਉੜੀਦਾਰ ਪਹਿਰੇਦਾਰ ਆ ਕੇ ਕਹਿ ਰਿਹਾ, ਰਾਜਨ ਮਾਫੀ ਚਾਹੁੰਦਾ, ਮੈਨੂੰ ਆਪ ਜੀ ਨੂੰ ਵਿੱਚ ਟੋਕਣਾ ਪਿਆ, ਰੋਕਣਾ ਪਿਆ। ਅਸਲ ਵਿੱਚ ਮੈਂ ਇਹ ਕਹਿਣ ਆਇਆ ਸ਼ਹਿਰ ਨੂੰ ਅੱਗ ਲੱਗ ਗਈ ਆ। ਰਾਜਾ ਕਹਿੰਦਾ ਕੋਈ ਗੱਲ ਨਹੀਂ, ਰੱਬ ਦੀ ਗੱਲ ਆ, ਪੂਰੀ ਹੋ ਲੈਣ ਦਿਓ, ਕਿੱਡੀ ਕੁ ਗੱਲ ਆ। ਥੋੜ੍ਹੀ ਸਮੇਂ ਬਾਅਦ ਫਿਰ ਸੇਵਾਦਾਰ ਇੱਕ ਆਇਆ, ਕਹਿੰਦਾ ਰਾਜਨ ਮਹਾਰਾਜ ਜੀ, ਅੱਗ ਤਾਂ ਤੁਹਾਡੀ ਸ਼ਹਿਰ ਦੀ ਜਿਹੜੀ ਆ ਨਾ ਲੱਗੀ ਹੋਈ, ਤੁਹਾਡੀ ਡਿਉਢੀ ਤੱਕ ਪਹੁੰਚ ਗਈ ਆ। ਜਨਕ ਤਾਂ ਅਜੇ ਬੋਲਿਆ ਨਹੀਂ, ਸੁਖਦੇਵ ਮੁਨੀ ਦੌੜਨ ਲੱਗਾ ਕਿ ਮੇਰੀ ਡਿਉਢੀ ਵਿੱਚ ਤੂੰਬੀ ਤੇ ਫੌੜੀ ਪਈ ਆ, ਕਿਤੇ ਉਹ ਅੱਗ ਦੇ ਨਾਲ ਸੜ ਨਾ ਜਾਵੇ। ਮਹਾਰਾਜੇ ਜਨਕ ਨੇ ਫਿਰ ਬਾਹੋਂ ਫੜ ਕੇ ਕਿਹਾ, ਮੁਨੀ ਜੀ ਹੁਣ ਦੱਸੋ ਤਿਆਗੀ ਮੈਂ ਆ ਕਿ ਤੁਸੀਂ? ਆਪਣੀਆਂ ਵਸਤੂਆਂ 'ਚ ਮੈਂ ਫਸਿਆ ਜਾਂ ਤੁਸੀਂ? ਮੇਰੇ ਸ਼ਹਿਰ ਨੂੰ ਅੱਗ ਲੱਗ ਗਈ, ਮੇਰੀ ਡਿਉਢੀ ਤੱਕ ਆ ਗਈ, ਮੈਂ ਘਬਰਾਇਆ ਨਹੀਂ, ਪਰ ਤੁਹਾਡੀ ਬਿਰਤੀ ਅਜੇ ਤੂੰਬੀ ਤੇ ਫੌੜੀ 'ਚ ਹੀ ਫਸੀ ਪਈ ਆ, ਆਪਦੀ ਪੋਟਲੀ 'ਚ ਹੀ ਫਸੀ ਪਈ ਆ। ਮੇਰੇ ਦਿੱਤੇ ਗਿਆਨ ਨੂੰ ਸਮਝਿਆ ਨਹੀਂ ਤੁਸੀਂ, ਇਸੇ ਕਰਕੇ ਨਾ ਤੁਸੀਂ ਮੇਰੇ ਗਿਆਨ ਦੇ ਅਧਿਕਾਰੀ ਨਹੀਂ, ਤੁਹਾਨੂੰ ਇਹ ਗਿਆਨ ਦਿੱਤਾ ਹੀ ਨਹੀਂ ਜਾ ਸਕਦਾ। ਉਸੇ ਵੇਲੇ ਨਿਮਰਤਾ ਧਾਰ ਕੇ ਬੇਨਤੀ ਕੀਤੀ ਆ। ਫਿਰ ਰਾਜੇ ਨੇ ਕਿਹਾ, ਉਪਦੇਸ਼ ਦੇਣ ਤੋਂ ਪਹਿਲਾਂ ਤੈਨੂੰ ਮੇਰਾ ਇੱਕ ਬਚਨ ਮੰਨ ਕੇ ਸ਼ਹਿਰ ਦਾ ਇੱਕ ਗੇੜਾ ਲਾ ਕੇ ਆਉਣਾ ਪਊਗਾ। ਦਿਨ ਨਿਯਤ ਹੋਇਆ। ਰਾਜੇ ਨੇ ਇਹਨੂੰ ਥਾਲੀ ਵਿੱਚ ਤੇਲ ਪਾ ਕੇ ਦਿੱਤਾ, ਕਿਹਾ ਕਿ ਸਾਰੇ ਬਾਜ਼ਾਰ ਵਿੱਚੋਂ ਸ਼ਹਿਰ ਦਾ ਚੱਕਰ ਕੱਟ ਕੇ ਆਉਣਾ, ਪਰ ਥਾਲੀ ਵਿੱਚੋਂ ਤੇਲ ਦੀ ਇੱਕ ਬੂੰਦ ਨਹੀਂ ਡਿੱਗਣੀ ਚਾਹੀਦੀ। ਜੇ ਡੁੱਲ ਗਿਆ ਤਾਂ ਮੈਂ ਤੈਨੂੰ ਉਪਦੇਸ਼ ਨਹੀਂ ਦੇਵਾਂਗਾ। ਸੁਖਦੇਵ ਮੁਨੀ ਬਚਨ ਮੰਨ ਕੇ ਸ਼ਹਿਰ ਦਾ ਚੱਕਰ ਲਾਉਣ ਲਈ ਗਿਆ। ਰਾਜੇ ਜਨਕ ਨੇ ਤਮਾਸ਼ੇ ਕਰਨ ਵਾਲਿਆਂ ਨੂੰ ਹੁਕਮ ਦਿੱਤਾ ਵੀ ਨਾਟਕ ਖੇਡੋ। ਸੁਖਦੇਵ ਮੁਨੀ ਚੱਕਰ ਕੱਟ ਕੇ ਆਇਆ, ਥਾਲੀ ਵਿੱਚੋਂ ਇੱਕ ਬੂੰਦ ਵੀ ਹੇਠਾਂ ਨਹੀਂ ਡੁੱਲਣ ਦਿੱਤੀ, ਇੱਕ ਬੂੰਦ ਵੀ। ਜਨਕ ਰਾਜਾ ਖੁਸ਼ ਹੋ ਗਿਆ, ਕਹਿੰਦਾ ਮੁਨੀ ਜੀ ਸ਼ਹਿਰ 'ਚ ਕੀ ਹੋ ਰਿਹਾ ਸੀਗਾ? ਮੁਨੀ ਨੇ ਕਿਹਾ, ਮਹਾਰਾਜ ਮੈਂ ਜੇ ਆਲੇ ਦੁਆਲੇ ਦੇਖਦਾ ਵੀ ਮੇਰਾ ਤਾਂ ਤੇਲ ਡੁੱਲ ਜਾਣਾ ਸੀਗਾ, ਮੈਨੂੰ ਨਹੀਂ ਪਤਾ ਵੀ ਕੀ ਹੋ ਰਿਹਾ। ਰਾਜੇ ਜਨਕ ਨੇ ਕਿਹਾ, ਬਸ ਆਹੀ ਧਿਆਨ ਦੀ ਗੱਲ ਹੁੰਦੀ ਆ।
ਕਈ ਵਾਰੀ ਆਪਾਂ ਪਾਠ ਕਰਦੇ ਹਾਂ ਸੰਗਤ ਜੀ, ਆਪਾਂ ਕਹਿੰਦੇ ਸਾਡਾ ਧਿਆਨ ਨਹੀਂ ਲੱਗਦਾ, ਹਜੇ ਇਹ ਅਵਸਥਾ ਬਣੀ ਨਹੀਂ। ਕਹਿੰਦੇ ਇਹ ਧਿਆਨ ਇਵੇਂ ਲਾਉਣਾ ਜਦੋਂ ਵੀ ਰੱਬ ਦੀ ਭਗਤੀ 'ਚ ਲਾਉਣਾ। ਕਹਿੰਦੇ ਨਾ ਬਾਹਰ ਕੀ ਹੋ ਰਿਹਾ ਇਹਦਾ ਮੇਰੇ 'ਤੇ ਕੋਈ ਅਸਰ ਹੀ ਨਹੀਂ ਹੋਇਆ। ਮੇਰੀ ਸੁਰਤੀ ਇਵੇਂ ਰਾਜ ਵਿੱਚ ਰਹਿੰਦਿਆਂ ਇਵੇਂ ਨਿਰਲੇਪ ਆ ਜਿਵੇਂ ਤੇਰੀ ਸੁਰਤ ਥੋੜ੍ਹੇ ਸਮੇਂ ਲਈ ਤੇਲ 'ਚ ਰਹੀ ਆ, ਇਵੇਂ ਮੈਂ ਆਪਦੇ ਰਾਜ ਭਾਗ 'ਚ ਰਹਿੰਦਾ, ਸੁਰਤ ਮੇਰੀ ਰੱਬ ਨਾਲ ਜੁੜੀ ਹੋਈ ਆ। ਤਾਂ ਇਹ ਫਿਰ ਆਖਿਆ ਤੁਸੀਂ ਨਾ ਅਸਲ ਦੇ ਵਿੱਚ ਜੇ ਮਨ ਨੂੰ ਟਿਕਾਉਣਾ ਇਵੇਂ ਇਕਾਗਰਤਾ ਬਣ ਜਾਵੇਗੀ। ਫਿਰ ਬਾਕੀ ਗੱਲ ਉਪਦੇਸ਼ ਦੀ ਕਹੀ ਵੀ ਜੇ ਮੈਂ ਅੱਜ ਜੱਗ ਕਰ ਰਿਹਾ, ਮੈਂ ਜੱਗ ਕਰਨਾ, ਇਹ ਜੱਗ ਸੰਪੂਰਨ ਹੋਣ ਤੋਂ ਬਾਅਦ ਤੈਨੂੰ ਬਾਕੀ ਗੱਲ ਦੱਸੂੰਗਾ, ਜਾ ਜਾ ਕੇ ਮਹਿਲਾਂ ਦੇ ਪਿੱਛੇ ਖੜ੍ਹਾ ਹੋ ਜਾ। ਮਹਾਰਾਜੇ ਨੇ ਜਨਕ ਨੇ ਜੱਗ ਕੀਤਾ, ਜੂਠੀਆਂ ਪੱਤਲਾਂ ਮਹਿਲ ਦੇ ਪਿਛਲੇ ਪਾਸੇ ਸਟਵਾਉਂਦਾ ਗਿਆ, ਸਾਰੀਆਂ ਸੁਖਦੇਵ ਮੁਨੀ ਦੇ ਸਿਰ 'ਚ ਆ ਕੇ ਪਈਆਂ ਗੁਰਮੁਖੋ। ਤੇ ਉਹ ਕਈ ਦਿਨ ਇੱਦਾਂ ਹੀ ਸਿਰ ਉੱਪਰ ਪੈਂਦੀਆਂ ਰਹੀਆਂ, ਕਿਉਂਕਿ ਜੱਗ ਸੀ, ਲੋਕ ਬਹੁਤ ਆਏ ਹੋਏ ਸੀ, ਪਰ ਉਹਨੇ ਛਿਨ ਮਾਤਰ ਵੀ ਆਪਣੇ ਮਨ ਨੂੰ ਡੁਲਾਇਆ ਨਹੀਂ। ਜੱਗ ਤੋਂ ਵਿਹਲਾ ਹੋ ਕੇ ਮੁਨੀ ਨੂੰ ਆਖਿਆ ਵੀ ਲੈ ਕੇ ਆਓ। ਜਨਕ ਨੇ ਕਿਹਾ ਉਹਨੂੰ ਉਪਦੇਸ਼ ਦੇਣਾ। ਪਤਾ ਕਰਵਾਉਣ ਤੋਂ ਪਤਾ ਚੱਲਿਆ ਸੁਖਦੇਵ ਮੁਨੀ ਬਿਆਸ ਰਿਖੀ ਦਾ ਪੁੱਤਰ ਜੂਠੀਆਂ ਪੱਤਲਾਂ ਦੇ ਹੇਠਾਂ ਦੱਬ ਗਿਆ। ਪੱਤਲਾਂ ਸਿਰ ਦੇ ਉੱਪਰ ਦੀ ਫਿਰ ਗਈਆਂ ਨੇ। ਜੂਠੀਆਂ ਪੱਤਲਾਂ ਪਰੇ ਹਟਾ ਕੇ ਦੇਖਿਆ, ਮੁਨੀ ਅਡੋਲ ਨਜ਼ਰ ਆਇਆ। ਫਿਰ ਪਤਾ ਲੱਗਿਆ, ਕਹਿੰਦੇ ਇਹ ਤਾਂ ਭਾਈ ਜਿੱਥੇ ਖੜਾਇਆ ਸੀ ਉੱਥੇ ਹੀ ਖੜ੍ਹ ਗਿਆ। ਬ੍ਰਹਮ ਗਿਆਨ ਦਾ ਉਪਦੇਸ਼ ਦਿੱਤਾ। ਇਵੇਂ ਨਾ ਸਤਿਗੁਰੂ ਜੀ ਕਹਿੰਦੇ ਆ, ਜਨਕ ਜਨਕ ਬੈਠੇ ਸਿੰਘਾਸਣ, ਨੋ ਮੁਨੀ ਧੂਰ ਲੈ ਲਾਵੇਗੋ। ਗੁਰਮੁਖੋ ਜੂਠਨ ਜੂਠ ਪਈ ਸਿਰ ਉੱਪਰ, ਖਿਨ ਮਨੂਆ ਤਿਲ ਨਾ ਲਗਾਵੇਗੋ। ਜੂਠ ਵੀ ਉੱਪਰ ਪੈ ਗਈ ਲੋਕਾਂ ਦੀ, ਪਰ ਇੱਕ ਰੰਚਕ ਮਾਤਰ ਵੀ ਆਪਣੇ ਚਿੱਤ ਨੂੰ ਡੁਲਾਇਆ ਨਹੀਂ ਸੀ ਸੁਖਦੇਵ ਮੁਨੀ ਨੇ। ਇੱਕ ਪੰਛੀਆਂ ਦੀ ਗੱਲ ਦੇਖੋ ਕਿੱਡੀ ਬੰਦੇ ਦੇ ਅੰਦਰ ਘਰ ਕਰ ਗਈ। ਇੱਕ ਕਬੂਤਰ ਕਬੂਤਰੀ ਦੀ ਆਪਸੀ ਵਾਰਤਾਲਾਪ ਜਿਹਨੂੰ ਸਮਝ ਪਾਏ ਵੀ ਮੈਂ ਇਹਦੀਆਂ ਜਟਾਵਾਂ ਵਿੱਚ ਆਂਡੇ ਨਹੀਂ ਦੇਣੇ, ਇਹ ਤਾਂ ਨਿਗੁਰਾ ਹੈ, ਕਿੱਡੀ ਵੱਡੀ ਗੱਲ ਹੋ ਗਈ। ਤੇ ਰਾਜੇ ਜਨਕ ਬਾਰੇ ਜਦੋਂ ਪੜ੍ਹੋਗੇ ਆਪ ਜੀ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵਲੋਕ ਨੂੰ ਚੱਲਿਆ ਗਣ ਗੰਧਰਵ ਸਭਾ ਸੁਖ ਵਾਸੀ। ਜਿਹਨੇ ਦੇਖੋ ਜਮਪੁਰ ਗਿਆ ਪੁਕਾਰ ਸੁਣ, ਬਿਲ ਲਾਵਣ ਜੀ ਨਰਕ ਨਿਵਾਸੀ। ਧਰਮ ਰਾਜ ਨੂੰ ਕਹਿ ਕੇ ਨਰਕ ਖਾਲੀ ਕਰਵਾਤੇ ਸੀ। ਏਡਾ ਭਜਨ ਬੰਦਗੀ ਭਜਨੀਕ ਰਾਜਾ ਸੀ ਰਾਜਾ ਜਨਕ। ਭਾਈ ਗੁਰਦਾਸ ਜੀ ਨੂੰ ਕਹਿਣਾ ਪਿਆ ਭਗਤ ਵੱਡਾ ਰਾਜਾ ਜਨਕ ਹੈ, ਨਹੀਂ ਉਹਨਾਂ ਨੂੰ ਕੀ ਲੋੜ ਸੀ ਕਹਿਣ ਦੀ। ਇਹ ਜਿਹੜੀ ਸਾਖੀ ਆ, ਜਾਂ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਇਹ ਕਹਾਣੀ ਘੜੀ ਹੋਈ ਆ। ਜੇ ਕਹਾਣੀ ਵੀ ਘੜੀ ਹੋਈ ਆ, ਸਿੱਖਿਆ ਸੱਚ ਦੀ ਦੇ ਰਹੀ ਆ। ਭਾਈ ਗੁਰਦਾਸ ਜੀ ਨੇ ਰਾਜੇ ਜਨਕ ਦੇ ਹੋਣ ਬਾਰੇ ਲਿਖਿਆ ਹੈ, ਇਹਦਾ ਮਤਲਬ ਉਹ ਹੋਏ ਆ ਸਾਧ ਸੰਗਤ ਜੀ। ਤੇ ਬਾਣੀ ਵਿੱਚ ਪੰਕਤੀ ਆ, ਜੂਠਨ ਜੂਠ ਪਈ ਸਿਰ ਉੱਪਰ, ਖਿਨ ਮਨੁਆ ਤਿਲ ਨਾ ਡਲਾਵੇ ਗੋ। ਦੇਖੋ ਪੱਤਲ, ਜੂਠੇ ਪੱਤਲ ਵੀ ਉੱਪਰ ਪੈ ਗਏ, ਪਰ ਮੁਨੀ ਜੀ ਡੋਲੇ ਨਹੀਂ ਸੀ। ਇਹੋ ਜਿਹੀ ਅਵਸਥਾ ਸਾਡੀ ਹੋਣੀ ਚਾਹੀਦੀ ਹੈ ਸਾਧ ਸੰਗਤ ਜੀ, ਪਰ ਅਜੇ ਸਾਡੀ ਬਣੀ ਨਹੀਂ, ਕਿਉਂਕਿ ਗੁਰੂ ਹੋ ਕੇ ਵੀ ਅਸੀਂ ਨਿਗੁਰੇ ਹਾਂ, ਕਿਉਂਕਿ ਗੁਰੂ ਉਹ ਧਾਰਨ ਕਰਦਾ ਜਿਹੜਾ ਕਰ ਲੈਂਦਾ, ਫਿਰ ਉਹ ਗੁਰੂ ਦੀ ਮੰਨਦਾ ਵੀ ਆ। ਹਜੇ ਅਸੀਂ ਗੁਰੂ ਨੂੰ ਮੱਥਾ ਹੀ ਟੇਕਦੇ ਹਾਂ, ਗੁਰੂ ਦਾ ਕਿਹਾ ਨਹੀਂ ਨਾ ਮੰਨਦੇ। ਜਪ ਮਨ ਹਰ ਨਾਮ ਤਰਾਵੇ ਗੋ, ਐ ਮੇਰੇ ਪਿਆਰੇ ਮਨਾ, ਚਿੱਤ ਲਾ ਕੇ ਨਾਮ ਜਪਿਆ ਕਰ, ਇਹਨੇ ਤੈਨੂੰ ਸਮੁੰਦਰ ਤੋਂ ਪਾਰ ਲੰਘਾਉਣਾ। ਚਿੱਤ ਲਾ ਕੇ ਨਾਮ ਜਪਿਆ ਕਰ, ਇਹੀ ਵੱਡੀ ਗੱਲ ਆ। ਜੋ ਜੋ ਜਪੈ ਸੋਈ ਗਤ ਪਾਵੈ, ਜਿਹਨੇ ਜਿਹਨੇ ਵੀ ਜਪਿਆ, ਜਿਉ ਧਰੂ ਪ੍ਰਹਿਲਾਦ ਸਮਾਵੈ ਗੋ। ਉਹ ਰੱਬ ਦੇ ਪਿਆਰੇ ਭਗਤ ਪਰਮਾਤਮਾ ਵਿੱਚ ਹੀ ਸਮਾ ਗਏ ਆ, ਉਹਨਾਂ ਵਿੱਚ ਹੀ ਨਾ ਲੀਨ ਹੋ ਗਏ ਆ। ਤੂੰ ਵੀ ਭਾਈ ਇਉਂ ਜਪਿਆ ਕਰ। ਕਿਰਪਾ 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 ਕਰ ਹਰਿ ਜੀਉ, ਕਰ ਕਿਰਪਾ ਨਾਮ ਲਗਾਵੇ ਗੋ। ਹੇ ਵਾਹਿਗੁਰੂ, ਮੇਰੇ ਤੇ ਕਿਰਪਾ ਕਰ, ਮੇਰੇ ਵਿੱਚ ਰੱਬ ਤੋਂ ਬਿਨਾਂ ਜਿਹੜੀਆਂ ਬਾਕੀ ਚੀਜ਼ਾਂ ਨੇ ਉਹਨਾਂ ਨੂੰ ਬਾਹਰ ਕੱਢ ਦੇ, ਕਿਰਪਾ ਕਰਕੇ ਆਪਣੇ ਨਾਲ ਜੋੜ ਲਾ ਵਾਹਿਗੁਰੂ, ਇਹ ਦਇਆ ਕਰ, ਮਿਹਰ ਕਰ ਮੇਰੇ ਤੇ। ਤਾਂ ਬੰਦੇ ਦੀ ਜ਼ਿੰਦਗੀ ਵਿੱਚ ਕਈ ਵਾਰੀ ਇੱਕ ਛੋਟੀ ਜਿਹੀ ਘਟਨਾ ਉਹਦਾ ਸਾਰਾ ਜੀਵਨ ਬਦਲ ਕੇ ਰੱਖ ਦਿੰਦੀ ਆ। ਕਰਨ ਵਾਲਾ ਪਰਮਾਤਮਾ ਹੀ ਆ, ਕਿਉਂਕਿ ਵਿੱਧ ਜਿਹੜੀ ਕਬੂਤਰ ਕਬੂਤਰੀ ਨੂੰ ਭੇਜਿਆ ਸੀ ਨਾ, ਭੇਜਿਆ ਪਰਮਾਤਮਾ ਨੇ ਸੀ ਉਹ, ਵੀ ਜਾਓ ਜਾ ਕੇ ਉਹਨੂੰ ਉਪਦੇਸ਼ ਦਿਓ। ਲੰਮੇ ਚੌਂਕੜੇ ਮਾਰੇ ਆ ਮੁਨੀ ਨੇ ਤੇ ਤਪੱਸਿਆ ਭਾਰੀ ਕੀਤੀ ਆ, ਪਰ ਅਜੇ ਗੁਰੂ ਨਹੀਂ ਮਿਲਿਆ। ਕਬੂਤਰ ਕਬੂਤਰੀ ਨੇ ਆ ਕੇ ਕਹਿਣਾ ਸੀ, ਫਿਰ ਉਹਨੂੰ ਮਨ ਨੂੰ ਠੋਕਰ ਵੱਜਣੀ ਸੀ, ਫਿਰ ਉਹਨੇ ਆਪਦੇ ਪਿਤਾ ਜੀ ਤੋਂ ਪੁੱਛਣਾ ਸੀ, ਰਾਜੇ ਜਨਕ ਕੋਲ ਜਾਣਾ ਸੀ, ਉੱਥੇ ਉਹ ਸਾਰੇ ਕੌਤਕ ਹੋਣੇ ਸੀਗੇ। ਫਿਰ ਰਾਜੇ ਜਨਕ ਨੇ ਆਖਿਆ, ਹੁਣ ਭਾਈ ਤੁਸੀਂ ਰਿਖੀ ਦੇ ਪੁੱਤਰ ਸੀਗੇ, ਮੈਨੂੰ ਇਹ ਕਰਨਾ ਪਿਆ ਤੁਹਾਨੂੰ ਸਮਝਾਉਣ ਮਾਤਰ। ਪਰ ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਵਿੱਚ ਵੀ ਕਈ ਵਾਰੀ ਇਹੋ ਜਿਹੇ ਉਸਤਾਦ ਆਉਂਦੇ ਆ, ਸਿੱਖਿਆ ਕਿਸੇ ਤੋਂ ਵੀ ਜਾ ਸਕਦਾ। ਇਹ ਪੰਛੀਆਂ ਦੀ ਗੱਲ ਨਹੀਂ ਵੀ ਇੱਕ ਪੰਛੀ ਸਾਨੂੰ ਸਿਖਾ ਜਾਣਗੇ, ਸਿੱਖਣ ਵਾਲੇ ਕੀੜੀ ਤੋਂ ਵੀ ਸਿੱਖ ਲੈਂਦੇ ਆ। ਕੀੜੀ ਸਾਨੂੰ ਬੜਾ ਕੁਝ ਸਿਖਾ ਜਾਂਦੀ ਆ ਜੇ ਆਪਦੀ ਜ਼ਿੰਦਗੀ ਵਿੱਚ ਅਸੀਂ ਸਿੱਖਣਾ ਹੋਵੇ। ਨਹੀਂ ਸਿੱਖਣਾ ਤੇ ਅਸੀਂ ਗੁਰੂ ਤੋਂ ਵੀ ਨਹੀਂ ਸਿੱਖ ਸਕਦੇ। ਜੇ ਸਿੱਖਣ ਦੀ ਇੱਛਾ ਹੀ ਨਾ ਹੋਵੇ, ਕਿਸੇ ਤੋਂ ਆਪਾਂ ਸਿੱਖ ਨਹੀਂ ਸਕਦੇ ਸਾਧ ਸੰਗਤ ਜੀ। ਜੇ ਸਿੱਖਣਾ ਚਾਹੀਏ ਕੀੜੀ ਤੋਂ, ਕੱਖਾਂ ਤੋਂ ਵੀ ਆਪਾਂ ਸਿੱਖ ਲਾਂਗੇ। ਹੁਣ ਆਪਾਂ ਵੇਖਦੇ ਹਾਂ, ਗੁਣ ਕਮਾਉਣ ਲਈ ਯਤਨ ਕਰਨੇ ਪੈਂਦੇ ਆ, ਗਿਆਨ ਦੀ ਕਮਾਈ ਲਈ ਵੱਖਰੇ ਯਤਨ ਕਰਨੇ ਪੈਂਦੇ ਆ। ਕਿਸੇ ਨੇ ਖੇਤੀਬਾੜੀ ਕਰਨੀ ਆ, ਫਸਲ ਉਗਾਉਣੀ ਆ, ਮਿਹਨਤ ਕਰਨੀ ਪੈਂਦੀ ਆ। ਘਾਹ ਕਈ ਵਾਰੀ ਆਪਣੇ ਆਪ ਹੀ ਉੱਗ ਪੈਂਦਾ, ਵਿਕਾਰ ਤਾਂ ਹੈਗਾ ਹੀ ਆ, ਔਗਣ ਤਾਂ ਬੰਦੇ ਵਿੱਚ ਉੱਗ ਹੀ ਪਏ ਆ। ਗੱਲ ਤਾਂ ਉਹ ਗੁਣਾਂ ਦੀ ਖੇਤੀ ਦੀ ਆ ਜਿਹੜੀ ਬੰਦਾ ਕਰਦਾ ਨਹੀਂ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਅਸੀਂ ਕੇਵਲ ਗੱਲਾਂ ਹੀ ਸੁਣਨੀਆਂ ਪਸੰਦ ਕਰਦੇ ਹਾਂ, ਪਰ ਅਸੀਂ ਉਹਨਾਂ ਨੂੰ ਅਮਲਾਂ ਵਿੱਚ ਨਹੀਂ ਲਿਆਉਣਾ ਚਾਹੁੰਦੇ। ਸਾਨੂੰ ਗੱਲਾਂ ਹੀ ਪਸੰਦ ਆ ਵੀ ਅਸੀਂ ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ, ਵੀ ਸਾਨੂੰ ਸੁੱਖ ਹੀ ਮਿਲੀ ਚੱਲੇ, ਦੁੱਖ ਕਿਸੇ ਹੋਰ ਨੂੰ ਮਿਲੇ। ਇਹ ਵੀ ਆਪਾਂ ਕਹਿੰਦੇ ਹਾਂ, ਕੋਈ ਰੱਬ ਤੋਂ ਦੁੱਖ ਮੰਗਦਾ? ਕੋਈ ਨਹੀਂ ਮੰਗਦਾ, ਪਰ ਦੁੱਖ ਲੋਕਾਂ ਨੂੰ ਮਿਲਦੇ ਆ। ਤੁਸੀਂ ਵੇਖੋ, ਇਹਦਾ ਮਤਲਬ ਮਰਜ਼ੀ ਰੱਬ ਦੀ ਚੱਲਦੀ ਆ, ਫਿਰ ਉਹਦੀ ਰਜ਼ਾ ਅਨੁਸਾਰ ਸਾਨੂੰ ਢਲਣਾ ਚਾਹੀਦਾ ਭਾਈ। ਜਿਉਂ ਲੋਹਾ ਤਰਿਓ ਸੰਗ ਕਾਸ਼ਟ, ਲਗ ਸ਼ਬਦ ਗੁਰੂ ਹਰ ਪਾਵੇਗੋ। ਦੇਖੋ, ਜਿਵੇਂ ਨਾ ਲੋਹਾ ਭਾਰਾ ਹੁੰਦਾ ਅਤੇ ਬੇੜੀ ਵਿੱਚ ਕਿਸ਼ਤੀ ਵਿੱਚ ਹੋਵੇ ਉਹ ਤਰ ਜਾਂਦਾ, ਇਵੇਂ ਜਿਹੜੇ ਪਾਪੀ ਬੰਦੇ ਹੁੰਦੇ ਆ ਨਾਮ ਦੇ ਦੁਆਰਾ ਉਹ ਤਰ ਜਾਂਦੇ ਆ ਸੰਸਾਰ ਸਮੁੰਦਰ ਤੋਂ। ਸਾਧ ਸੰਗਤ ਜੀ, ਕਰ ਕਿਰਪਾ ਸਤਿਗੁਰੂ ਮਿਲਾਵੋ, ਮਿਲ ਸਤਿਗੁਰ ਨਾਮ ਧਿਆਵੇਗੋ। ਸਤਿਗੁਰੂ ਜੀ ਕਿਰਪਾ ਕਰੋ ਸਾਡੇ 'ਤੇ। ਸੱਚੇ ਸਤਿਗੁਰ ਤਾਂ ਸਾਨੂੰ ਮਿਲੇ ਹੋਏ ਆ, ਗੱਲ ਤਾਂ ਉਹਨਾਂ ਦੇ ਬਚਨਾਂ 'ਤੇ ਪਹਿਰਾ ਦੇਣ ਦੀ ਹੋਈ ਆ, ਗੱਲ ਤਾਂ ਉਹਨਾਂ ਗੱਲਾਂ ਨੂੰ ਅਮਲ ਵਿੱਚ ਲਿਆਉਣ ਦੀ ਹੋਈ ਆ। ਜੇ ਅਸੀਂ ਅਮਲ ਵਿੱਚ ਲਿਆਵਾਂਗੇ ਸਾਨੂੰ ਸਾਰੀਆਂ ਹੀ ਦਾਤਾਂ ਮਿਲ ਜਾਣੀਆਂ ਨੇ। ਪਰ ਅਸੀਂ ਉਹ ਲੋਕ ਆ ਜਿਹੜੇ ਗੁਰੂ ਸਾਨੂੰ ਮਿਲਿਆ ਹੋਇਆ, ਪਰ ਫਿਰ ਵੀ ਅਸੀਂ ਨਿਗੁਰੇ ਹੀ ਹਾਂ। ਮਾਫ ਕਰਨਾ ਸਾਧ ਸੰਗਤ ਜੀ। ਬਿਨ ਸੰਗਤ ਕਰਮ ਕਰੈ ਅਭਿਮਾਨੀ, ਕੱਢ ਪਾਣੀ ਚੀਕੜ ਪਾਵੇਗੋ। ਇਹ ਮਹਾਰਾਜ ਦੇ ਬਚਨ ਆ ਸੱਚੇ ਪਾਤਸ਼ਾਹ ਜੀ ਦੇ, ਗੁਰੂ ਰਾਮਦਾਸ ਜੀ ਦੇ। ਕਹਿੰਦੇ ਦੇਖੋ, ਹੰਗਤਾਂ ਵਿੱਚ ਰਹਿ ਕੇ ਬੰਦਾ ਕਰਮ ਕਰਦਾ, ਇਹ ਵਿਅਰਥ ਆ। ਕਿਵੇਂ? ਜਿਵੇਂ ਕੋਈ ਖੂਹ ਚੋਂ ਪਾਣੀ ਕੱਢ ਕੇ ਕੀ ਕਰੇ ਤੇ ਜਲ ਕੱਢ ਕੇ ਚਿੱਕੜ ਵਿੱਚ ਪਾ ਦੇਵੇ। ਪਾਣੀ ਖੂਹ ਚੋਂ ਕੱਢੇ, ਚਿੱਕੜ ਵਿੱਚ ਪਾ ਦੇਵੇ। ਪਾਣੀ ਖੂਹ ਚੋਂ ਕੱਢਣਾ, ਚਿੱਕੜ 'ਚ ਪਾ ਦੇਣਾ, ਵਿਅਰਥ ਆ ਨਾ। ਇਵੇਂ ਸਾਧ ਸੰਗਤ ਜੀ, ਬੰਦਾ ਹਉਮੈ ਵਿੱਚ ਆ ਕੇ ਕਰਮ ਕਰਦਾ, ਹਉਮੈ ਵਿੱਚ ਆ ਕੇ ਗਲਤੀਆਂ ਕਰਦਾ, ਹਉਮੈ ਵਿੱਚ ਆ ਕੇ ਕੜੱਤਣ ਭਰੇ ਬਚਨ ਬੋਲਦਾ, ਹਉਮੈ 'ਚ ਆ ਕੇ ਕਿਸੇ ਦਾ ਨੁਕਸਾਨ ਕਰਦਾ। ਭਗਤ ਜਨਾਂ ਕੇ ਹਰ ਰਖਵਾਰੇ, ਪਰ ਭਗਤਾਂ ਦਾ ਇਹ ਕੰਮ ਨਹੀਂ ਹੁੰਦਾ, ਰੱਬ ਦੇ ਪਿਆਰਿਆਂ ਦਾ ਕੰਮ ਨਹੀਂ ਹੁੰਦਾ। ਜਨ ਹਰ ਰਸ ਮੀਠ ਲਗਾਵੇਗੋ, ਤਾਂ ਉਹ ਰੱਬ ਨੂੰ ਚੇਤੇ ਕਰਦੇ ਆ, ਆਪਦੇ ਮਾਲਕ ਨੂੰ। ਸਿੱਖਿਆ ਤਾਂ ਬਹੁਤ ਵੱਡੀ ਮਿਲ ਜਾਂਦੀ ਹੈ ਇਹਨਾਂ ਸਾਖੀਆਂ ਚੋਂ। ਗੱਲ ਤਾਂ ਆ ਕੇ ਬੰਦੇ ਦੇ ਕਰਮਾਂ 'ਤੇ ਹੀ ਨਿਰਭਰ ਆ ਵੀ ਉਹ ਕਰਮ ਕਿੱਦਾਂ ਦੇ ਕਰਦਾ। ਸਾਧ ਸੰਗਤ ਜੀ, ਸੋ ਆਪ ਜੀ ਨੇ ਬੜੇ ਪਿਆਰ ਦੇ ਨਾਲ ਇਹ ਬਿਆਸ ਰਿਖੀ ਜੀ ਹੋਏ ਆ, ਉਹਨਾਂ ਦੇ ਪੁੱਤਰ ਹੋਏ ਸੁਖਦੇਵ ਮੁਨੀ ਜੀ, ਉਹਨਾਂ ਦਾ ਪ੍ਰਸੰਗ ਇਹ ਕਥਾ ਜਿਹੜੀ ਆ ਬਹੁਤ ਧਿਆਨ ਦੇ ਨਾਲ ਸੁਣੀ ਆ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਭਾਈ। ਅਤੇ ਇਹ ਜਿਹੜਾ ਰਾਜਾ ਜਨਕ ਆ ਸਾਧ ਸੰਗਤ ਜੀ, ਬਹੁਤ ਵੱਡਾ ਧਰਮਾਤਮਾ, ਨਾਮ ਸਿਮਰਨ ਕਰਨ ਵਾਲਾ ਰਾਜਾ ਹੋਇਆ। ਇਹੋ ਜਿਹੇ ਰਾਜੇ ਵੀ ਵਿਰਲੇ ਹੀ ਹੁੰਦੇ ਆ ਜਿਹੜੇ ਸੁੱਖ ਭੋਗਦੇ ਹੋਏ ਵੀ ਮਾਇਆ ਵਿੱਚ ਨਿਰਲੇਪ ਰਹਿੰਦੇ ਆ। ਇਉਂ ਰਹਿੰਦੇ ਆ ਜਿਵੇਂ ਕਿ ਸਭ ਕੁਝ ਹੈ, ਹੋ ਕੇ ਵੀ ਕੁਝ ਵੀ ਨਹੀਂ।
ਆਪਣੇ ਮਹਿਲਾਂ ਅੰਦਰ ਰਿਸ਼ੀਆਂ ਮੁਨੀਆਂ ਦਾ ਸਤਿਕਾਰ ਕਰਨਾ, ਭਜਨ ਬੰਦਗੀ ਕਰਦੇ ਹੋਏ ਮਹਿਲਾਂ ਵਿੱਚ ਜ਼ਿੰਦਗੀ ਗੁਜ਼ਾਰਨੀ, ਇਹ ਕੋਈ ਜਨਕ ਵਰਗਾ ਹੀ ਕਰ ਸਕਦਾ ਹੈ। ਜਨਕ ਜਨਕ ਬੈਠੇ ਸਿੰਘਾਸਨ, ਨੌ ਮੁਨੀ ਧੂਰ ਲੈ ਲਾਵੇਗੋ। ਬ੍ਰਹਮ ਗਿਆਨੀ ਆ ਰਾਜਾ ਜਨਕ। ਤਾਂ ਅਸੀਂ ਵੀ ਭਾਈ ਜੇ ਮਾਇਆ ਹੈ ਉਹਦਾ ਹੰਕਾਰ ਨਾ ਕਰੀਏ, ਰਾਜੇ ਜਨਕ ਦੇ ਵਾਂਗ ਹੀ ਆਪਣੀ ਜ਼ਿੰਦਗੀ ਬਤੀਤ ਕਰਨ ਦੀ ਕੋਸ਼ਿਸ਼ ਕਰੀਏ। ਆਓ ਜੋ ਬਾਬੇ ਨੇ ਸਾਨੂੰ ਸਿਖਾਇਆ, ਸਰਬੱਤ ਦਾ ਭਲਾ ਮੰਗੀਏ ਤੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਗੁਰੂ ਮਹਾਰਾਜ ਕਿਰਪਾ ਕਰਨੀ, ਸਰਬੱਤ ਸੰਗਤਾਂ ਦਾ ਭਲਾ ਕਰਨਾ ਜੀ। ਦਰੋਂ ਘਰੋਂ ਨਾਮਦਾਨ, ਸਿੱਖੀ ਦੀ ਦਾਤ ਅਤੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।